ਸੁਜਾਨਪੁਰ ਦੇ ਬੇੜੀਆਂ ਦੇ ਪੈਂਦੇ ਪਿੰਡ ਸ਼ਨ ਕੋਠੇ ਦੇ ਲੋਕਾਂ ਨੇ ਪਾਣੀ ਦਾ ਨਿਕਾਸ ਨਾ ਹੋਣ ਦੇ ਚੱਲਦੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਜੰਮ ਕੇ ਕੀਤਾ ਰੋਸ ਪ੍ਰਦਰਸ਼ਨ। ਪ੍ਰਦਰਸ਼ਨ ਕਰ ਰਹੇ ਲੋਕਾਂ ਵੱਲੋਂ ਕਿਹਾ ਗਿਆ ਕਿ ਆਜ਼ਾਦੀ ਦੇ ਸਮੇਂ ਤੋਂ ਉਹਨਾਂ ਦੇ ਪਿੰਡ ਦਾ ਗੰਦਾ ਪਾਣੀ ਸੂਏ ਵਿੱਚ ਪੈਂਦਾ ਸੀ, ਪਰ ਹੁਣ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ, ਜਿਸ ਨਾਲ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਅਤੇ ਉਹ ਸਾਰੇ ਦਾ ਸਾਰਾ ਗੰਦਾ ਪਾਣੀ ਗਲੀਆਂ ਦੇ ਵਿੱਚ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ। ਬਰਸਾਤੀ ਮੌਸਮ ਹੋਣ ਦੇ ਚੱਲਦੇ ਜ਼ਹਿਰੀਲੇ ਕੀੜੇ ਮਕੌੜਿਆਂ ਦਾ ਵੀ ਖਤਰਾ ਲਗਾਤਾਰ ਬਣਿਆ ਹੋਇਆ ਹੈ। ਲੋਕਾਂ ਨੇ ਮੰਗ ਕੀਤੀ ਕਿ ਉਹਨਾਂ ਦੇ ਗੰਦੇ ਪਾਣੀ ਦੀ ਨਿਕਾਸੀ ਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਏ, ਨਹੀਂ ਤਾਂ ਉਹ ਆਪਣਾ ਪ੍ਰਦਰਸ਼ਨ ਹੋਰ ਤੇਜ਼ ਕਰਨਗੇ।
ਨਾ ਤੁਹਾਡਾ?
ਮੈਂ ਜਨਕਰਾਜ, ਪ੍ਰਧਾਨ ਭਗਤ ਮਹਾਸਭਾ ਵੈਲਫੇਅਰ ਕਮੇਟੀ, ਪਿੰਡ ਬੇੜੀ ਸ਼ਨ ਕੋਠੇ। ਅੱਜ ਇਹ ਜੋ ਸਾਰੀ ਪਬਲਿਕ ਇੱਥੇ ਇਕੱਠੀ ਹੋਈ ਹੈ, ਪਾਣੀ ਦਾ ਨਿਕਾਸੀ ਜਿਹੜੀ ਹੈਗੀ ਆ, ਜਦੋਂ ਨਹਿਰ ਮਹਿਕਮੇ ਨੇ ਪਾਣੀ ਦਾ ਸੂਆ ਜਿਹੜਾ ਬਣਾਇਆ, ਉਹਦੇ ਵਿੱਚ ਉਹਨਾਂ ਨੇ ਸੂਆ ਬਣਾਉਣ ਕਰਕੇ ਜਿਹੜਾ ਨਾ ਉਹ ਪਿੰਡ ਦਾ ਜਿਹੜਾ ਪਾਣੀ ਉਹ ਬੰਦ ਕਰ ਦਿੱਤਾ ਗਿਆ। ਬਰਸਾਤ ਦਾ ਮੌਸਮ ਹੈ, ਜਿਹਦੇ ਨਾਲ ਵੱਖ-ਵੱਖ ਬਿਮਾਰੀਆਂ, ਮਲੇਰੀਆ, ਡੇਂਗੂ, ਹੋਰ ਕਈ ਬਿਮਾਰੀਆਂ ਜਿਹੜੀਆਂ ਉਹ ਜਿਹੜੀਆਂ ਤਿਆਰ ਹੋ ਰਹੀਆਂ ਗੀਆਂ। ਮੇਰੀ ਪ੍ਰਸ਼ਾਸਨ ਨੂੰ ਇਹ ਅਪੀਲ ਆ ਪੁੰਡ- ਪੂਰੇ ਪਿੰਡ ਵਾਸੀਆਂ ਵੱਲੋਂ ਕਿ ਇਹ ਪਾਣੀ ਦੇ ਨਿਕਾਸੀ ਜਿਹੜੀ ਛੇਤੀ ਤੋਂ ਛੇਤੀ ਜਿਹੜੀ ਹੈਗੀ ਆ, ਇਹਨੂੰ ਨਿਕਾਸ ਕਰਕੇ ਤੇ ਇਹਨੂੰ ਸੂਏ ਦੇ ਵਿੱਚ ਪਾਇਆ ਜਾਵੇ ਜਾਂ ਇਹਦਾ ਨਿਕਾਸ ਹੋਰ ਕਿਸੇ ਪਾਸੇ ਨੂੰ ਕੀਤਾ ਜਾਵੇ, ਤਾਂ ਜੋ ਇਹ ਲੋਕ ਜਿਹੜੇ ਹੈਗੇ ਆ ਇਹ ਬਿਮਾਰੀਆਂ ਤੋਂ ਬਿਮਾਰੀਆਂ ਰਹਿਤ ਰਹਿ ਕੇ ਆਪਣਾ ਜਿਹੜਾ ਸੁਖੀ ਜੀਵਨ ਉਹ ਬਤੀਤ ਕਰ ਸਕਣ। ਮੈਂ ਫਿਰ ਪ੍ਰਸ਼ਾਸਨ ਨੂੰ ਅਪੀਲ ਕਰਾਂਗਾ ਕਿ ਇਹਨੂੰ ਜਿੰਨੀ ਛੇਤੀ ਹੋ ਸਕੇ ਫੌਰੀ ਤੌਰ ਤੇ ਇਹ ਪਾਣੀ ਦਾ ਨਿਕਾਸ ਕੱਢ ਕੇ ਪਾਣੀ ਜਿਹੜਾ ਹੈਗਾ ਉਹ ਸੂਏ ਦੇ ਵਿੱਚ ਪਾਇਆ ਜਾਵੇ ਜਾਂ ਕਿਸੇ ਹੋਰ ਪਾਸੇ ਨੂੰ ਪਾਇਆ ਜਾਵੇ।
ਸਰ, ਕਿੰਨੀ ਦੇਰ ਦੀ ਨਿਕਾਸੀ ਚੱਲਦੀ ਪਈ?
ਇਹ ਨਿਕਾਸੀ ਸਨ ਜਦੋਂ ਦਾ ਇਹ ਪਿੰਡ ਵਸਿਆ, ਇਹ ਉਸ ਤੋਂ ਪਹਿਲਾਂ ਦੀ ਨਿਕਾਸੀ ਜਿਹੜੀ ਉਹ ਚੱਲਦੀ ਪਈ ਹੈ। ਸੰਤਾਲੀ ਤੋਂ ਪਹਿਲਾਂ ਦੀ ਨਿਕਾਸੀ ਚੱਲਦੀ ਪਈ ਹੈ। ਹੁਣ ਜਦੋਂ ਇਹ ਅ, ਸੂਆ ਬਣਿਆ, ਉਸ ਵੇਲੇ ਉਹਨਾਂ ਨੇ ਇਹ ਇਹ ਇਹਦਾ ਪਾਣੀ ਜਿਹੜਾ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ ਵੱਖ-ਵੱਖ ਬਿਮਾਰੀਆਂ ਫੈਲਣ ਦਾ ਡਰ ਆ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਇਹਨੂੰ ਫੌਰੀ ਤੌਰ ਤੇ ਜਿਹੜਾ ਇਹਨੂੰ ਖੋਲ੍ਹ ਕੇ ਤੇ ਇਹਨੂੰ ਪਾਣੀ ਦਾ ਨਿਕਾਸੀ ਕੀਤੀ ਜਾਵੇ, ਨਹੀਂ ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਕੀਤਾ ਜਾਏਗਾ।
ਸਰ, ਮੌਕੇ ਸਰਪੰਚ ਨੂੰ ਦੱਸਿਆ ਨਹੀਂ ਗਿਆ ਕਿ?
ਸਰਪੰਚ ਜਿਹੜੇ ਸਰਪੰਚ ਜਿਹੜੇ ਹੈਗਾ ਨਾ, ਉਹ ਇਸ ਵੇਲੇ ਜਿਹੜੇ ਹੈਗੇ ਨਾ ਪਠਾਨਕੋਟ ਰਹਿ ਰਹੇ ਆ, ਮੌਕੇ ਤੇ ਨਹੀਂ ਆ ਰਹੇ।
ਉਹਨਾਂ ਨੇ ਕੋਈ ਸੂਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਪਿੰਡ ਦੀ?
ਨਹੀਂ, ਇਹ ਇਹ ਪਿੰਡ ਦੇ ਇਹਨਾਂ ਤੋਂ ਪੁੱਛੋ।
ਸਰਕਾਰ ਅੱਗੇ ਮੈਂ ਇਹੋ ਹੱਥ ਜੋੜੇ ਬੇਨਤੀ ਕਰਨੀ ਆ ਵੀ ਸਾਡੇ ਪਾਣੀ ਦਾ ਨਿਕਾਸ ਨਿਕਲਣਾ ਚਾਹੀਦਾ। ਦੂਸਰਾ ਗੱਲ, ਬਾਰਿਸ਼ ਪੈਂਦੀ ਮਗਰੋਂ ਹੈ ਤੇ ਮੈਂ ਝਾੜੂ ਲਈ ਚਲੀ ਪੈਂਦੀ ਹਾਂ ਤੇ ਉਧਰੋਂ ਲਈ ਤੇ ਮੈਂ ਨਾਲੇ ਕੱਢਣੇ ਸ਼ੁਰੂ ਕਰ ਦਿੰਦੀ ਹਾਂ ਤੇ ਪੈਂਦਾ ਕਿੱਥੇ ਆ? ਉਹ ਪੰਚਾਇਤ ਘਰ ਦੀ ਪਾ- ਪਾ- ਪੈਲੀ ਆ, ਜਾਣੀ ਕਿ ਜਾਣੀ ਕਿ ਮੰਦਰ ਦੀ, ਸਕੂਲ ਦੀ ਪੈਲੀ ਆ, ਉਹਦੇ ਵਿੱਚ ਪਾਣੀ ਇਕੱਠਾ ਹੋ ਰਿਹਾ ਤੇ ਉਹਦੇ ਚ ਪਾਣੀ ਕੱਢਣਾ ਦਿੱਤਾ ਜਾਏ, ਸਾਨੂੰ ਨਿਕਾਸ ਕੀਤਾ ਜਾਏ। ਦੂਸਰਾ ਇਹ ਵੀ ਬੱਚੇ ਨੇ, ਬੁੱਢੇ ਨੇ, ਪਾਣੀ ਸਕੂਲ ਜਾਣਾ ਹੈ, ਸੱਪ ਸਪੋਲੀਏ ਨਿਕਲ ਜਾਂਦੇ ਦਿਨ ਨਿਕਲਦੇ ਨੇ, ਕਿਉਂ ਨਿਕਲਦੇ? ਹਾਂ, ਇਹ ਆਪਣੀਆਂ ਅੱਖੀਂ ਦਿਖਣੇ ਆ, ਆਪਣੇ ਦਰਵਾਜ਼ੇ 'ਚ ਦਿਖਣੇ ਆ, ਨਿਕਲਦੇ ਆ। ਡਰਦੇ ਅਸੀਂ ਅੰਦਰ ਵੜਨੇ ਆ ਤੇ ਪਾਣੀ ਸਾਡੇ ਅੰਦਰ ਆ ਜਾਂਦਾ। ਅਸੀਂ ਕੀ ਕਰੀਏ? ਕੀ ਸਮੱਸਿਆ ਸਾਨੂੰ ਹਾਲ ਦੱਸੋ ਵੀ ਸਾ- ਅਸੀਂ ਬਜ਼ੁਰਗਾਂ ਵੀ ਰਹਿਣਾ, ਸਿਆਣਿਆਂ ਨੇ ਵੀ, ਬੱਚਿਆਂ ਨੇ ਵੀ, ਬਾਹਰ ਬਾਹਰੋਂ ਵੀ ਸੰਗ- ਦੁਨੀਆ ਆਉਂਦੀ ਹੈ, ਸਾਰੇ ਤੰਗ ਨੇ ਤੇ ਪਾਣੀ ਦਾ ਨਿਕਾਸ ਕੀ ਦਿੱਤਾ ਜਾਏ।
ਸਰਪੰਚ ਨੇ ਕਿਹਾ ਇਸ
ਤੇ ਸਰਪੰਚ ਨੂੰ ਅਸੀਂ ਕਿਹਾ ਤੇ ਸਰਪੰਚ ਨੇ ਸਾਡੀ ਨਹੀਂ ਸੁਣੀ ਪਾਈ। ਉਹ ਅਸੀਂ ਵੋਟ ਪਾਈਆਂ, ਠੀਕ ਹੈ ਨਾ, ਹੁਣ ਇਸ ਲਈ ਮੌਕੇ ਤੇ ਨਹੀਂ ਹੈ ਇੱਥੇ, ਉਹ ਪਠਾਨਕੋਟ ਰਹਿੰਦਾ। ਤੇ ਸਾਡੀ ਬੇਨਤੀ ਇਹ ਹੋਈ ਹੈ ਵੀ ਪਾਣੀ ਨਿਕਾਸ ਕੱਢਿਆ ਜਾਏ, ਨਾਲੇ ਨੂਲੇ ਸਾਫ਼ ਹੋਣੇ ਚਾਹੀਦੇ ਆ।
ਬਸ ਉਹ ਆਹ ਗਲੀਆਂ ਗੁਲੀਆਂ ਜਿਹੜੀਆਂ ਨੇ ਮਾੜੀ ਮੋਟੀਆਂ, ਆਹ ਸੜਕਾਂ ਸਾਰੀਆਂ ਨੇ, ਉਹਦਾ ਹੱਲ ਕਰੋ।
ਗਲੀਆਂ ਸਾਡੀਆਂ ਜਿਹੜੀਆਂ, ਸੜਕਾਂ ਜਿਹੜੀਆਂ
ਕੋਈ ਸੈਕਟਰੀ ਬਣਾਏ, ਜੋ ਮਰਜ਼ੀ ਬਣਾਏ, ਪੰਚਾਇਤ ਬਣਾਏ, ਉਹ ਕਰੋ।
ਅੱਜ ਤੋਂ ਵੀਹ ਵੀਹ ਸਾਲ ਪਹਿਲਾਂ ਵੀਹ ਪੱਚੀ ਸਾਲ ਪਹਿਲਾਂ ਸੜਕਾਂ ਬਣੀਆਂ ਹੋਈਆਂ ਜਿਹੜੀਆਂ ਇੱਟ ਅਜੇ ਵੀ ਇੱਟ ਇੱਟ ਦੀਆਂ ਹੈਗੀਆਂ।
ਆਹ ਸਾਰੇ ਟੁੱਟੇ ਠੇਡੇ ਲੱਗਦੇ ਆ, ਡਿੱਗ ਡਿੱਗ ਪੈਂਦੇ ਆ, ਲ- ਲੱਤਾਂ ਵੀ ਡਿੱਗ ਟੁੱਟਦੀਆਂ ਨੇ, ਗੋਡੇ ਵੀ ਟੁੱਟ ਜਾਂਦੇ ਆ।
ਤੀਹ ਸਾਲ ਪਹਿਲਾਂ ਜਿਹੜੀਆਂ ਇੱਟ ਦੀਆਂ ਗਲੀਆਂ ਬਣੀਆਂ ਹੋਈਆਂ।
ਹਾਂ,
ਸਰਪੰਚ ਕਿਉਂ ਨਹੀਂ ਇਸ ਪਾਸੇ ਧਿਆਨ ਦਿੰਦਾ?
ਸਰਪੰਚ ਭਾਈ ਹੁਣ ਆਪਣੀ ਸਰਵਿਸ ਕਰਾ ਦਾ, ਅਸੀਂ ਕੀ ਆਖ ਸਕਦੇ ਹਾਂ? ਨਹੀਂ ਕਰ ਸਕਦੇ
ਕਦੀ ਆਪ ਤੁਹਾਡਾ ਦੇਖਿਆ ਉਹਨੇ ਪਿੰਡ ਦਾ ਹਾਲਾਤ ਕੀ ਹੈ?
ਨਾ ਭਾਈ, ਨਹੀਂ ਆਦੀ।
ਇਹ ਇਹ ਸਾਡੇ ਪਿੰਡ ਦੀ ਸਮੱਸਿਆ ਹੈ। ਇੱਥੇ ਜਿਹੜਾ ਪੈ ਮੰਦਰ ਦੀ ਪੈਲੀ ਹੈ, ਇੱਥੇ ਪਾਣੀ ਖੜਾ ਹੁੰਦਾ। ਜਿ ਜਿਸ ਦਿਨ ਅਸੀਂ ਸਕੂਲ ਜਾਂਦੇ ਹਾਂ, ਸਾਨੂੰ ਗਾਰੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ। ਬਿਮਾਰੀਆਂ ਬੜੀਆਂ ਪੈਦਾ ਹੁੰਦੀਆਂ। ਇਹ ਸਾਡੀਆਂ ਵਰਦੀਆਂ ਖਰਾਬ ਹੋ ਜਾਂਦੀਆਂ।
ਸਾਡੀ ਵਰਦੀ ਜਿਹੜੀ ਖਰਾਬ ਹੋ ਜਾਂਦੀ ਹੈ।
ਇਹ ਪਾਣੀ ਦਾ ਗੰਦ ਸਾਡੇ ਘਰਾਂ 'ਚ ਜਾਂਦਾ, ਸਾਰੇ ਸੱਪ ਸਪੋਲੀਏ ਨਿਕਲਦੇ ਨੇ। ਜਲਦੀ ਤੋਂ ਜਲਦੀ ਹੱਲ ਕੀਤਾ ਜਾਏਗਾ।
ਨਹਿਰ ਮਹਿਕਮਾ ਪ੍ਰਦੀਪ ਕੁਮਾਰ ਜੀ ਨੂੰ ਬੇਨਤੀ ਕੀਤੀ ਜਾਂਦੀ ਕਿ ਉਹ ਛੇਤੀ ਤੋਂ ਛੇਤੀ ਇਸ ਸਮੱਸਿਆ ਦਾ ਹੱਲ ਕਰਨ।
ਨਹਿਰ ਮਹਿਕਮਾ ਪ੍ਰਦੀਪ ਕੁਮਾਰ ਜੀ, ਬੇਨਤੀ ਕੀਤੀ ਜਾਂਦੀ ਹੈ ਕਿ ਛੇਤੀ ਤੋਂ ਛੇਤੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਸਰ, ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ?
ਇਹ ਜਨਾਬ ਸਾਡੇ ਛੋਟੇ ਛੋਟੇ ਬੱਚੇ ਆ, ਬਜ਼ੁਰਗ ਨੇ, ਜਿੰਨੇ ਵੀ ਆਣ, ਇੰਨਾ ਨਾ ਗੰਦ ਪਿਆ ਪਾਣੀ ਦੇ ਕ- ਕਾਰਨ ਸਾਡਾ ਪਾਣੀ ਕਿਸੇ ਵੱਖ ਨਹੀਂ ਜਾ ਰਿਹਾ, ਸਾਰਾ ਘਰਾਂ ਵਿੱਚ ਵੜ ਰਿਹਾ। ਪਰੇਸ਼ਾਨ ਹੈ ਦੁਨੀਆ ਸਾਰੀ। ਅਗਰ ਜੇ ਸਾਡੀ ਸਮੱਸਿਆ ਸੁਣ ਲਈ ਇਹਨਾਂ ਨੇ, ਨਹੀਂ ਤਾਂ ਆਪਾਂ ਪਠਾਨਕੋਟ ਘਿਰਾਓ ਕਰਾਂਗੇ ਜਾ ਕੇ ਸਾਰਾ ਪਿੰਡ।
ਪਾਣੀ ਕਦੋਂ ਦਾ ਬੰਦ ਕੀਤਾ ਗਿਆ?
ਇਹ ਪਾਣੀ ਜਦੋਂ ਇਸ ਮਹਿਕਮੇ ਨੇ ਕੰਮ ਲਾਇਆ, ਸਾਡੇ ਮੁੰਡੇ ਗਏ ਨੇ, ਸਾਰੇ ਗਏ ਨੇ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਗੱਲ ਕੀਤੀ ਗਈ ਅਧਿਕਾਰੀਆਂ ਨਾਲ?
ਮੈਂ ਕਿਹਾ ਅਫਸਰਾਂ ਨਾਲ ਕੀਤੀ, ਜਿਹੜੇ ਬੇਲਦਾਰਾਂ ਦੇ ਉਹਨਾਂ ਨਾਲ ਗੱਲ ਕੀਤੀ, ਕਿਸੇ ਨੇ ਉੱਪਰ ਤੱਕ ਗੱਲ ਨਹੀਂ ਪਜਾਈ। ਇਹ
ਤੇ ਹੁਣ ਪਾਣੀ ਕਿੱਥੇ ਇਕੱਠਾ ਹੋ ਰਿਹਾ ਹੈ?
ਹੁਣ ਪਾਣੀ ਜੀ ਪੂਰਾ ਪਿੰਡ ਦੇ ਵਿੱਚ ਹੀ ਬਹਿ ਕੇ ਜਾ ਰਿਹਾ ਪਾਣੀ, ਬਹਿ ਕੇ ਜਾ ਰਿਹਾ ਘਰਾਂ ਦੇ ਵਿੱਚ, ਘਰ ਹੀ ਜਾ ਰਿਹਾ ਲੋਕਾਂ ਦੇ, ਪੈਲੀ ਪੂਲੀ ਥੋੜ੍ਹਾ ਬਹੁਤਾ ਜਾਂਦਾ, ਬਾਕੀ ਘਰੇ ਜਾ ਰਿਹਾ ਲੋਕਾਂ ਦੇ।
ਕਿੰਨੀਆਂ ਕੁ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਉਹ ਮਹਾਰਾਜ ਕਈ ਬਜ਼ੁਰਗ ਐਸੇ ਨਾ ਵੀ ਜਿਹੜੇ ਚੁੱਕ ਚੁੱਕੀ ਬਾਹਰ ਲਿਆਉਣੇ ਪੈਂਦੇ ਵਿਚਾਰੇ, ਇੰਨੀ ਮਾੜੀ ਆ। ਇਹ ਦੇਖੋ ਕਿੱਦਾਂ ਭਜਾਈ ਅਸੀਂ, ਫੜ ਫੜ ਕੇ ਭਜਾਈ ਇਹਨੂੰ, ਫੜ ਫੜ ਕੇ ਭਜਾਇਆ। ਬਹੁਤ ਬੁਰਾ ਹਾਲ ਹੈ ਪਾਣੀ ਦਾ, ਬਹੁਤ ਬੁਰਾ ਹਾਲ ਹੈ। ਜਾਂ ਪਹਿਲਾਂ ਪਾਣੀ ਬਾਹਰ ਕੱਢਿਆ ਜਾਏ, ਨਹੀਂ ਕਹਿੰਦੇ ਸੂਏ 'ਚ ਪਾਓ ਪਾਣੀ, ਪਾਣੀ ਬਾਹਰ ਕੱਢਿਆ ਜਾਏ, ਨਿਕਾਸ ਬਾਹਰ ਕੀਤਾ ਜਾ ਕਿਤੇ, ਜਾਂ ਸਰਕਾਰੀ ਜਗ੍ਹਾ ਟੋਆ ਮਾਰਨ, ਉੱਥੇ ਸੁੱਟਣ ਪਾਣੀ ਸਾਡਾ।
ਇਸ ਸਮੱਸਿਆ ਨੂੰ ਲੈ ਕੇ ਆਪਣੇ ਸਰਪੰਚ ਨਾਲ ਗੱਲ ਨਹੀਂ ਕੀਤੀ?
ਸਾਡੇ ਕੋਲ ਕੋਈ ਸਰਪੰਚ ਨਹੀਂ ਇੱਥੇ ਆਉਂਦਾ, ਨਹੀਂ ਕੁਛ। ਉਹ ਰਹਿੰਦੇ ਪਠਾਨਕੋਟ, ਕੋਈ ਨੇ ਪੁੱਛੇ ਵੀ ਨਹੀਂ ਵੀ ਜੀ ਆ ਮਹਾਰਾਜ ਕੋਈ ਕੀ ਚੱਕਰ ਕੀ ਨਹੀਂ ਚੱਕਰ।
ਜੇ ਨਹੀਂ ਹੱਲ ਹੋਏਗਾ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਫਿਰ ਆਪਾਂ ਉਹੀ ਕਰਾਂਗੇ, ਸਾਰੇ ਜਨਾਨੀਆਂ ਬੱਚੇ ਲੈ ਕੇ ਸਾਰੇ ਪਠਾਨਕੋਟ ਧਰਨਾ ਮਾਰਾਂਗੇ ਡੀਸੀ ਦੇ ਅੱਗੇ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਸਰ, ਕਿਹੜਾ ਅੱਜ ਪਿੰਡ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਇਹਦੇ ਬਾਰੇ?
ਹਾਂਜੀ ਸਰ, ਇਹ ਸਾਡੇ ਨਾ ਪਿੰਡ ਦੀ ਸਮੱਸਿਆ ਦਾ ਹੱਲ ਹੈ। ਮਤਲਬ ਪਾਣੀ ਜਿਹੜਾ ਨਿਕਾਸ ਜਿਹੜਾ ਸਾਡਾ ਸੂਏ ਵਾਲਿਆਂ ਨੇ ਬੰਦ ਕਰ ਦਿੱਤਾ ਦਾ, ਤੇ ਸਾਡਾ ਇਹ ਉੱਨੀ ਸੌ ਸੰਤਾਲੀ ਤੋਂ ਜਿਹੜਾ ਨਿਕਾਸ ਸਾਡਾ ਸੂਏ ਵਿੱਚ ਹੀ ਪਾਣੀ ਜਿਹੜਾ ਜਾ ਰਿਹਾ ਪਿੰਡ ਦਾ। ਹੁਣ ਸੂਏ ਵਾਲਿਆਂ ਨੇ ਕੀ ਕੀਤਾ ਜੀ, ਕੁਝ ਦਿਨਾਂ ਤੋਂ ਪਹਿਲਾਂ, ਛੇ ਮਹੀਨੇ ਪਹਿਲਾਂ ਉਹਨਾਂ ਨੇ ਕੰਮ ਲਗਾਇਆ ਕਿ ਸਾਡੇ ਸੂਏ ਦਾ ਜਿਹੜਾ ਪਾਣੀ, ਪਿੰਡ ਦਾ ਪਾਣੀ ਨਿਕਾਸ ਸੀਗਾ, ਉਹ ਬੰਦ ਕਰਤਾ ਉਹਨਾਂ ਨੇ। ਇਹਦੇ ਕਾਰਨ ਸਾਡੇ ਪਿੰਡ ਦੀਆਂ ਨੂੰ ਬੜੀ ਸਮੱਸਿਆ ਹੋ ਰਹੀ ਹੈ, ਬਿਮਾਰੀ ਦੇ ਸਾਹਮਣਾ ਕਰਨਾ ਪੈਣ ਡਿਆ ਲੋਕਾਂ ਨੂੰ। ਤੇ ਮੇਰੀ ਸਰਕਾਰ ਅੱਗੇ ਸਰਕਾਰ ਅੱਗੇ ਇਹੋ ਬੇਨਤੀ ਹੈ ਕਿ ਸਾਡਾ ਜਿਹੜਾ ਪਾਣੀ ਦਾ ਨਿਕਾਸ ਹੈ, ਇਹਦਾ ਛੇਤੀ ਛੇਤੀ ਹੱਲ ਕੀਤਾ ਜਾਏ ਤਾਂ ਜੀ ਇਹ ਪਿੰਡ ਦੇ ਲੋਕ ਸਹੀ ਸਹੀ ਰਹਿ ਸਕਣ।
ਸਰਪੰਚ ਸਾਹਿਬ।
ਜੀ, ਹਾਂਜੀ।
ਸਰਪੰਚ ਸਾਹਿਬ, ਨਿਤਿਨ ਬੋਲ ਰਿਹਾ ਮੀਡੀਆ ਤੋਂ ਰਿਪੋਰਟਰ।
ਹਾਂ ਹਾਂਜੀ।
ਮੈਡਮ, ਤੁਹਾਡੇ ਪਿੰਡ ਦੇ ਵਿੱਚ ਨਾ ਕਾਫੀ ਦੇਰ ਦੀ ਸਮੱਸਿਆ ਚੱਲਦੀ ਪਈ ਹੈ ਪਾਣੀ ਨੂੰ ਲੈ ਕੇ।
ਕਿਹੜੀ ਪਾਣੀ ਨੂੰ ਲੈ ਕੇ?
ਹਾਂਜੀ ਹਾਂਜੀ, ਪਾਣੀ ਨਿਕਾਸੀ ਨੂੰ ਲੈ ਕੇ।
ਹਾਂਜੀ।
ਤੇ ਕੀ ਸੋਲੂਸ਼ਨ ਕੱਢਿਆ ਗਿਆ ਉਹਦੇ ਵਾਸਤੇ?
ਉਹਦੇ ਵਾਸਤੇ ਮੈਂ ਸੈਕਟਰੀ ਸਾਹਿਬ ਨੂੰ ਦੱਸਿਆ ਹਾ।
ਜੀ।
ਤੇ ਉਹ ਅਸ ਐਪਲੀਕੇਸ਼ਨ ਵੀ ਦਿੱਤੀ ਸੀਗੀ ਫੰਡ ਤਾਈਂ ਨਾ।
ਜੀ।
ਕਿ ਸਾਨੂੰ ਫੰਡ ਪ੍ਰੋਵਾਈਡ ਕਰਨ ਤਾਂ ਕਿ ਅਸ ਉਹ ਕਰ ਸਕਚੇ।
ਜੀ ਜੀ।
ਉਹ ਅਜੇ ਤੱਕ ਸਾਨੂੰ ਕੋਈ ਡੀ ਡੀ ਪੀ ਓ ਨੂੰ ਅਸ ਦਿੱਤੀ ਸੀ ਮੈਂ ਤੇ ਸੈਕਟਰੀ ਸਾਹਿਬ ਨੇ ਲਿਖ ਕੇ ਐਪਲੀਕੇਸ਼ਨ ਨਾ।
ਜੀ।
ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਡੀ ਡੀ ਪੀ ਓ ਨੇ।
ਠੀਕ ਹੈ।
ਹਾਂਜੀ।
ਪਿਛਲੇ ਲੰਬੇ ਸਮੇਂ ਤੋਂ ਇਹ ਕਿਹੜਾ ਪਾਣੀ ਦੀ ਨਿਕਾਸੀ ਸੀ ਕਿਹੜੀ ਸੂਏ ਵਾਲੇ ਪਾਸੇ ਚੱਲਦੀ, ਲੇਕਿਨ ਨਹਿਰੀ ਵਿਭਾਗ ਵੱਲੋਂ ਕਿਲੇ ਬੰਦ ਕੀਤਾ ਗਿਆ। ਕੋਈ ਤੁਹਾਨੂੰ ਇੰਟੀਮੇਟ ਦਿੱਤਾ ਗਿਆ ਸੀ?
ਹਾਂਜੀ ਹਾਂਜੀ।
ਕੀ ਕਹਿੰਦੇ ਸੀ ਉਹ?
ਉਹਨਾਂ ਨੇ ਐਪਲੀਕੇਸ਼ਨ ਉਹ ਲੈਟਰ ਦਿੱਤੇ ਸੀਗੇ ਇੱਕ ਦੋ, ਤੇ ਤਾਂ ਹੀ ਅਸ ਫਿਰ ਉੱਥੇ ਗਏ ਸੀ ਡੀ ਡੀ ਪੀ ਓ ਨਾਲ ਮਿਲਣ।
ਜੀ।
ਮੈਂ ਤੇ ਸੈਕਟਰੀ ਸਾਹਿਬ ਦੋਨੋਂ ਗਏ।
ਜੀ ਜੀ।
ਹਾਂਜੀ।
ਲੇਕਿਨ ਉੱਥੇ ਪਾਣੀ ਇਕੱਠਾ ਨਾ ਕਿਹੜਾ ਸ਼ਾਮਲਾਟ ਜਗ੍ਹਾ 'ਤੇ ਇਕੱਠਾ ਹੁੰਦਾ ਪਿਆ, ਕਿ ਮੰਦਰ ਦੀ ਜਗ੍ਹਾ ਉੱਥੇ ਪਾਣੀ ਇਕੱਠਾ ਹੁੰਦਾ ਪਿਆ, ਕੁਛ ਪਾਣੀ ਤਾਂ ਲੋਕਾਂ ਦੇ ਘਰਾਂ ਦੇ ਬਾਹਰ ਵਾਪਸ ਜਾਂਦਾ ਪਿਆ, ਜਿਹਦੇ ਕਰਕੇ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਲੋਕ ਕਹਿੰਦੇ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਉਹਦੀ ਕੋਈ ਵੀ ਸੂਝ ਨਹੀਂ ਲਈ ਔਰ ਸਾਨੂੰ ਕਿਹੜਾ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਕੀ ਕਹਿਣਾ ਤੁਹਾਡੇ ਇਹਦੇ ਵਿੱਚ?
ਦੇਖੋ, ਉਹ ਤੇ ਫੰਡ ਜਿਸਲੇ ਪ੍ਰੋਵਾਈਡ ਕਰਨਗੇ ਪੰਚਾਇਤ ਨੂੰ ਤਾਂ ਹੀ ਕਰ ਸਕਦੇ ਨਾ ਅਸ। ਇਹ ਤਾਂ ਲੰਬਾ ਪ੍ਰੋਸੀਜਰ ਹੈ ਨਾ।
ਜੀ ਜੀ। ਹਾਂ।
ਇਹਨੂੰ ਫੰਡ ਚਾਹੀਦੇ।
ਜੀ ਜੀ।
ਫੰਡ ਤਾਂ ਪ੍ਰੋਵਾਈਡ ਕਰਨ, ਫਿਰ ਅਸ ਦੂਜਾ ਇਹ ਸੋਲਿਊਸ਼ਨ ਸੋਚਿਆ ਸੀਗਾ ਕਿ ਜਿਸਲੇ ਤੱਕ ਫੰਡ ਪ੍ਰੋਵਾਈਡ ਨਹੀਂ ਕਰਦੇ ਤੇ ਬਰਸਾਤਾਂ 'ਚ ਹੁਣ ਤਾਂ ਨਹੀਂ, ਪਰ ਜਿਆਂ ਉਹ ਸੀਵਰੇਜ ਦੇ ਪਿਟਸ ਨਹੀਂ ਹੁੰਦੇ, ਉਹ ਬਣਾ ਦਿੱਤੇ ਫਿਲਹਾਲ।
ਜੀ ਜੀ ਜੀ। ਜੀ ਜੀ।
ਤੇ ਉਹ ਸੈਕਟਰੀ ਸਾਹਿਬ ਕन्नै ਮੇਰੀ ਗੱਲ ਹੋਈ ਹੀ।
ਜੀ।
ਤੇ ਉਹ ਅਸ ਰੈਜ਼ੋਲੂਸ਼ਨ ਪਾਣਾ हा, ਪਰ ਅਸ ਇੱਕ ਵਾਰੀ ਡੀ ਡੀ ਪੀ ਓ ਦਾ ਵੇਟ ਕਰਾ ਦੇ ਕਿ ਸਾਨੂੰ ਕੁਛ ਦੱਸਣ ਕਿ ਫੰਡ ਸਾਨੂੰ ਮਿਲਦੇ ਜਾਂ ਨਹੀਂ ਮਿਲਦੇ।
ਜੀ ਜੀ।
ਹਾਂਜੀ।
ਲੇਕਿਨ ਮੈਡਮ ਉੱਥੇ ਪਾਣੀ ਇਕੱਠਾ ਕਰਕੇ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ।
ਕੋਈ ਗੱਲ ਨਹੀਂ, ਮੈਂ ਮੈਂ ਸੈਕਟਰੀ ਸਾਹਿਬ ਨੂੰ ਕਰਨੀ ਆ ਫੋਨ ਕਰਨੀ ਆ ਹੋਰ।
ਠੀਕ ਹੈ ਮੈਡਮ। ਤੇ ਮੈਡਮ ਕਦੋਂ ਤੱਕ ਸੋਲੂਸ਼ਨ ਹੋ ਜਾਏਗਾ ਇਹਦਾ ਵੈਸੇ?
ਓਕੇ ਓਕੇ। ਮੈਂ ਸੈਕਟਰੀ ਸਾਹਿਬ ਨੂੰ ਗੱਲ ਕਰਕੇ ਤੁਹਾਨੂੰ ਦੱਸਦੀ ਹਾਂ।
ਠੀਕ ਹੈ।